ਰੂਸ ਨੇ ਵੀ ਸ਼ਨੀਵਾਰ ਰਾਤ ਨੂੰ ਯੂਕਰੇਨ ਉੱਤੇ ਵੱਡਾ ਹਮਲਾ ਕੀਤਾ ਹੈ। ਯੂਕਰੇਨ ਦੀ ਸਰਕਾਰ ਨੇ ਦੱਸਿਆ ਹੈ ਕਿ ਰੂਸ ਨੇ ਕੁੱਲ ਤਿੰਨ ਸੌ ਬਾਈ ਡਰੋਨ ਲਾਂਚ ਕੀਤੇ। ਯੂਕਰੇਨ ਨੇ ਇਨ੍ਹਾਂ ਵਿੱਚੋਂ ਇੱਕ ਸੌ ਸਤਵੰਜਾ ਨੂੰ ਹਵਾ ਦੇ ਵਿੱਚ ਹੀ ਡੇਗ ਦਿੱਤਾ, ਜਦੋਂ ਕਿ ਬਾਕੀ ਇੱਕ ਸੌ ਪੈਂਤੀ ਇਲੈਕਟ੍ਰੋਨਿਕ ਜੈਮਿੰਗ ਰਾਹੀਂ ਖਤਮ ਕਰ ਦਿੱਤੇ ਗਏ। ਰੂਸ ਨੇ ਖਾਸ ਤੌਰ ਉੱਤੇ ਪੱਛਮੀ ਯੂਕਰੇਨ ਦੇ ਖੇਤਰਾਂ ਨੂੰ ਨਿਸ਼ਾਨਾ ਬਣਾਇਆ, ਪਰ ਕੋਈ ਜਾਨੀ ਜਾਂ ਵੱਡਾ ਨੁਕਸਾਨ ਨਹੀਂ ਹੋਇਆ। ਰੂਸ ਹੌਲੀ-ਹੌਲੀ ਯੂਕਰੇਨ ਉੱਤੇ ਆਪਣੇ ਲੰਬੀ ਦੂਰੀ ਦੇ ਹਮਲਿਆਂ ਨੂੰ ਵਧਾ ਰਿਹਾ ਹੈ, ਜਿਸ ਦਾ ਉਦੇਸ਼ ਯੂਕਰੇਨ ਦੇ ਬੁਨਿਆਦੀ ਢਾਂਚੇ ਅਤੇ ਰੱਖਿਆ ਨੂੰ ਨੁਕਸਾਨ ਪਹੁੰਚਾਉਣਾ ਹੈ। ਰੂਸ ਨੇ ਸ਼ੁੱਕਰਵਾਰ ਨੂੰ ਵੀ ਕੀਵ ਉੱਤੇ ਡਰੋਨ ਅਤੇ ਮਿਜ਼ਾਈਲ ਹਮਲਾ ਕੀਤਾ ਸੀ ਅਤੇ ਇਸ ਹਮਲੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਘੱਟੋ-ਘੱਟ ਛੱਬੀ ਹੋਰ ਜ਼ਖਮੀ ਹੋਏ। ਕੀਵ ਦੇ ਮੇਅਰ ਨੇ ਦੱਸਿਆ ਹੈ ਕਿ ਰੂਸ ਨੇ ਮਿਜ਼ਾਈਲਾਂ ਅਤੇ ਡਰੋਨਜ਼ ਨਾਲ ਅੱਠ ਥਾਵਾਂ ਉੱਤੇ ਸਫਲਤਾਪੂਰਵਕ ਹਮਲਾ ਕੀਤਾ। ਯੂਕਰੇਨ ਦੀ ਐਮਰਜੈਂਸੀ ਸੇਵਾਵਾਂ ਨੇ ਰਾਜਧਾਨੀ ਕੀਵ ਦੇ ਪੰਜ ਜ਼ਿਲ੍ਹਿਆਂ ਵਿੱਚ ਨੁਕਸਾਨ ਦੀ ਰਿਪੋਰਟ ਦਿੱਤੀ ਹੈ। ਯੂਕਰੇਨ ਦੇ ਕੌਮੀ ਰੇਲਵੇ ਆਪਰੇਟਰ ਨੇ ਦੱਸਿਆ ਹੈ ਕਿ ਡਰੋਨ ਹਮਲਿਆਂ ਨੇ ਕੀਵ ਦੇ ਵਿੱਚ ਰੇਲ ਬੁਨਿਆਦੀ ਢਾਂਚੇ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਇਹ ਹਮਲੇ ਦਰਸਾਉਂਦੇ ਨੇ ਕਿ ਦੋਵਾਂ ਧਿਰਾਂ ਵਿਚਕਾਰ ਤਣਾਅ ਘਟਣ ਦੀ ਥਾਂ ਵੱਧਦਾ ਹੀ ਜਾ ਰਿਹਾ ਹੈ।